ਘਟੂਗਾ ਆਪਣਾ ਸਾਰਿਆਂ ਨੇ। ਹਜੇ ਹੋਰ ਜਿਹੜੇ ਆਪਣੇ ਸਾਥੀ ਆ ਸਕਦੇ ਆ, ਉਹਨਾਂ ਨੂੰ ਫੋਨ ਕਰ ਲਓ। ਇਹਦੇ ਵਾਸਤੇ ਉੱਥੇ ਵੀ ਆਪਣਾ ਇੱਕ ਝੁੱਟ ਲੱਗਣਾ ਗੇਟ ਤੇ, ਆਪਾਂ ਉਹਦੇ ਵਾਸਤੇ ਵੀ ਤਿਆਰ ਹੋਈਏ। ਤੇ ਮੈਂ ਆਪਦੀ ਗੱਲ ਸ਼ੁਰੂ ਕਰਦਾ। ਭਗਵੰਤ ਮਾਨ, ਤੇਰਾ ਇਹ ਸਿਸਟਮ, ਜਦੋਂ ਤੂੰ ਇਹ ਕਹਿੰਦਾ ਸੀ ਕਿ ਮੈਂ ਜਦੋਂ ਆਉਂਗਾ ਸਾਰਾ ਬਦਲਾਅ ਲੈ ਕੇ ਆਉਂਗਾ, ਤੇਰੇ ਸਿਸਟਮ ਦੇ ਵਿੱਚ ਸਾਡੇ ਵੀਰ ਜਸਕਰਨ ਸਿੰਘ ਤੇ ਭੈਣ ਕਮਲਜੀਤ ਬਲੀ ਤੇਰੇ ਸਿਸਟਮ ਨੇ ਲਈ ਆ। ਇਸ ਤੋਂ ਪਹਿਲਾਂ ਵੀ ਭਗਵੰਤ ਮਾਨਾ, ਤੇਰੇ ਸਿਸਟਮ ਨੇ ਠੇਕੇਦਾਰੀ ਸਿਸਟਮ ਦੇ ਵਿੱਚ ਜਿੰਨੇ ਮੁਲਾਜ਼ਮ ਕੰਮ ਕਰਦੇ ਨੇ, ਖਾਸ ਕਰਕੇ ਬਿਜਲੀ ਬੋਰਡ ਦੇ ਸਾਡੇ ਮੁਲਾਜ਼ਮ ਸਾਥੀ ਤਾਰਾਂ ਦੇ ਉੱਪਰ ਹੀ ਕਈ ਟੰਗੇ ਜਾਂਦੇ ਨੇ, ਕਈ ਵਿਚਾਰੇ ਟਰਾਂਸਫਾਰਮਾਂ ਨੂੰ ਠੀਕ ਕਰਦੇ ਟੰਗੇ ਜਾਂਦੇ ਨੇ। ਉਹਨਾਂ ਦੇ ਬੱਚੇ ਤੇਰੀ ਬਦਲਾਅ ਵਾਲੀ ਸਰਕਾਰ ਦੇ ਵਿੱਚ ਅੱਜ ਦਰ-ਦਰ ਭਟਕਣ ਦੇ ਵਾਸਤੇ ਮਜਬੂਰ ਹੋਏ ਨੇ। ਉਹਨਾਂ ਦੇ ਬੱਚਿਆਂ ਦੀ ਰੋਟੀ ਰੋਜੀ ਦਾ ਤੈਨੂੰ ਕੋਈ ਫਿਕਰ ਨਹੀਂ। ਜੇ ਤੈਨੂੰ ਫਿਕਰ ਆ ਤਾਂ ਤੈਨੂੰ ਆਪਦੀ ਪਾਰਟੀ ਦਾ ਫਿਕਰ ਆ, ਤੈਨੂੰ ਕਾਰਪੋਰੇਟ ਘਰਾਣਿਆਂ ਦਾ ਫਿਕਰ ਆ, ਤੈਨੂੰ ਫਿਕਰ ਆਪਦੀ ਦਿੱਲੀ ਵਾਲੀ ਟੀਮ ਦਾ ਫਿਕਰ ਆ। ਭਗਵੰਤ ਮਾਨ, ਅਸੀਂ ਤੈਨੂੰ ਇਸ ਮੰਚ ਤੋਂ ਅਧਿਆਪਕ ਜਥੇਬੰਦੀਆਂ ਤੋਂ ਇੱਕ ਚੇਤਾਵਨੀ ਦਿੰਨੇ ਆ ਕਿ ਜਿਹੜੀ ਤੇਰੇ ਇਹ ਬੋਰਡ ਸਿਸਟਮ ਦੇ ਵਿੱਚ ਜਿਹੜਾ ਤੂੰ ਚਾਹਣਾ ਵੀ ਅਸੀਂ ਟੇਢੇ ਮੇਢੇ ਢੰਗਾਂ ਦੇ ਨਾਲ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿੱਤ ਕੇ ਤੇ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਕਿ ਪੰਜਾਬ ਦੇ ਲੋਕ ਸਾਡੇ ਨਾਲ ਆ, ਪਰ ਅੱਜ ਇਹ ਸਾਡਾ ਇਕੱਠ ਜਿਹੜਾ ਕਿ ਪੰਜਾਬ ਦੇ ਸਾਰੇ ਜ਼ਿਲ੍ਹੇ ਹੈੱਡਕੁਆਟਰਾਂ ਤੇ ਹੋ ਰਿਹਾ, ਅਸੀਂ ਇਹ ਤੈਨੂੰ ਕਹਿੰਦੇ ਆ ਕਿ ਤੂੰ ਇਹਨਾਂ ਦਾ ਕਾਤਲ ਆ। ਜਿਹੜੇ ਅਸੀਂ ਆਪਦੀ ਜਥੇਬੰਦੀ ਵੱਲੋਂ ਇਹ ਪਹਿਲਾਂ ਹੀ ਸਾਡਾ ਐਲਾਨੀਆ ਪ੍ਰੋਗਰਾਮ ਸੀਗਾ ਕਿ ਅਸੀਂ ਇਸ ਬੋਰਡ ਸਿਸਟਮ ਦੇ ਵਾਸਤੇ ਸਾਰੇ ਪੰਜਾਬ ਦੇ ਡਿਪਟੀ ਕਮਿਸ਼ਨਰ ਨੂੰ ਮਿਲਾਂਗੇ। ਬਠਿੰਡੇ ਦੇ ਵਿੱਚ ਵੀ ਮਿਲੇ ਆ, ਮੋਗੇ ਵਿੱਚ ਵੀ ਮਿਲੇ ਸੀਗੇ, ਤੇ ਇਹਨਾਂ ਨੂੰ ਅਸੀਂ ਇਹ ਸਾਰੀਆਂ ਗੱਲਾਂ ਦੀ ਇਹ ਜਿਹੜੇ ਸਾਨੂੰ ਖਦਸ਼ੇ ਸੀਗੇ, ਇਹ ਖਦਸ਼ੇ ਅਸੀਂ ਪ੍ਰਗਟ ਕੀਤੇ ਆ ਵੀ ਮੌਸਮ ਆ ਜਿਹੜਾ ਬਹੁਤ ਖਰਾਬ ਆ, ਡਿਊਟੀਆਂ ਜਿਹੜੀਆਂ ਉਹ ਮੁਲਾਜ਼ਮਾਂ ਦੇ ਜਿੱਥੇ ਜਾਂ ਤਾਂ ਘਰ ਦੇ ਨੇੜੇ ਲਾਈਆਂ ਜਾਣ ਜਾਂ ਜਿੱਥੇ ਉਹ ਕੰਮ ਕਰਦੇ ਆ ਉੱਥੇ ਲਾਈਆਂ ਜਾਣ। ਇੱਥੇ ਬਠਿੰਡੇ ਵਾਲੀ ਏਡੀਸੀ ਮੈਡਮ ਨੂੰ ਵੀ ਮਿਲੇ ਆ। ਇਸ ਏਡੀਸੀ ਮੈਡਮ ਨੂੰ ਅਸੀਂ ਇਹ ਗੱਲ ਜਦੋਂ ਕਹੀ ਆ, ਇਹ ਕਹਿੰਦੀ ਕੋਈ ਨਹੀਂ, ਅਸੀਂ ਦੇਖਾਂਗੇ।
ਪਹਿਲੀਆਂ ਜਦੋਂ ਪਹਿਲੀ ਰਿਹਰਸਲ ਹੋਈ ਆ, ਉਦੋਂ ਸਾਨੂੰ ਵੀ ਐਂ ਲੱਗਦਾ ਸੀ ਵੀ ਸ਼ਾਇਦ ਉਹਦਾ ਅਸਰ ਆ, ਪਰ ਨਹੀਂ। ਉਸ ਤੋਂ ਬਾਅਦ ਸਾਡੇ ਜਿਹੜੇ ਭਗਤੇ ਵਾਲੇ ਤਲਵੰਡੀ ਲਾਤੇ, ਗੋਨਿਆਂ ਵਾਲੇ ਚੱਕ ਕੇ ਮੌੜ ਮੰਡੀ ਲਾਤੇ, ਮੌੜ ਮੰਡੀ ਵਾਲੇ ਚੱਕ ਕੇ ਸੰਗਤ ਲਾਤੇ, ਸੰਗਤ ਵਾਲੇ ਚੱਕ ਕੇ ਭਗਤੇ ਲਾਤੇ। ਆਪਣੇ ਵੀ ਇੱਕ ਐਕਸੀਡੈਂਟ ਹੋਇਆ ਬਠਿੰਡੇ ਦੇ ਵਿੱਚ। ਆਪਣੇ ਯਾਦਵਿੰਦਰ ਨੇ ਭਗਤੇ ਵਾਲੇ, ਉਹਨਾਂ ਦੇ ਮਿਸਿਜ ਭਗਤੇ ਤੋਂ ਤਲਵੰਡੀ ਲੱਗੀ ਹੋਈ ਸੀ ਉਹਨਾਂ ਦੀ ਡਿਊਟੀ। ਉਹ ਬੱਸ ਤੇ ਸਵੇਰੇ ਆ ਰਹੇ ਸੀ ਤਾਂ ਬੱਸ ਦਾ ਐਕਸੀਡੈਂਟ ਜਿਹੜਾ ਕੋਠਾ ਗੁਰੂ ਹੋਇਆ, ਤਾਂ ਉਹਨੂੰ ਤੁਰੰਤ ਉੱਥੋਂ ਅਸੀਂ ਰਿਲੀਵ ਕੀਤਾ। ਰਿਲੀਵ ਕਰਕੇ ਉਸ ਨੂੰ ਉਹਦੀ ਘਰ ਦੀ ਦਾ ਇਲਾਜ ਕਰਾਉਣ ਵਾਸਤੇ ਭੇਜਿਆ। ਭਗਵੰਤ ਮਾਨ, ਜੇ ਤੂੰ ਤੇਰੇ ਸੀਆਈਡੀ ਦੇ ਕੰਨ ਸੁਣਦੇ ਨੇ, ਅਸੀਂ ਇਹ ਤੈਨੂੰ ਦੱਸਣਾ ਚਾਹੁੰਦੇ ਆ, ਜੇ ਤੂੰ ਇਹ ਸਾਡੀਆਂ ਮੰਗਾਂ ਪੂਰੀਆਂ ਨਾ ਕੀਤੀਆਂ, ਅਸੀਂ ਅਖੀਰਲੇ ਦਰ ਤੱਕ ਜਾਵਾਂਗੇ। ਕਿਉਂਕਿ ਜਸਕਰਨ ਡੈਮੋਕ੍ਰੈਟਿਕ ਟੀਚਰ ਫਰੰਟ ਦਾ ਜਦੋਂ ਦਾ ਉਹ ਭਰਤੀ ਹੋਇਆ ਦੋ ਹਜ਼ਾਰ ਅੱਠ ਦੇ ਵਿੱਚ, ਤੇ ਭੈਣ ਕਮਲਜੀਤ ਕੌਰ ਦੋ ਹਜ਼ਾਰ ਅੱਠ ਦੇ ਵਿੱਚ ਭਰਤੀ ਹੋਏ ਆ, ਉਦੋਂ ਤੋਂ ਉਹ ਡੀਟੀਐਫ ਦਾ ਜੁਝਾਰੂ ਸਾਥੀ ਰਿਹਾ, ਉਹ ਬਲਾਕ ਪੱਧਰੀ ਆਗੂ ਰਿਹਾ। ਉਹ ਹਰੇਕ ਐਕਸ਼ਨ ਦੇ ਵਿੱਚ, ਸਾਂਝੀਆਂ ਜਨਤਕ ਜਥੇਬੰਦੀਆਂ ਦੇ ਐਕਸ਼ਨ ਦੇ ਵਿੱਚ, ਅਧਿਆਪਕਾਂ ਦੇ ਜਿੰਨੇ ਵੀ ਇਕੱਠ ਹੋਏ ਨੇ, ਹਰੇਕ ਇਕੱਠ ਦੇ ਵਿੱਚ ਗਿਆ। ਇਹ।